ਅੱਗ ਲਾਉਣੇ ਦੀ ਕਾਰਗੁਜ਼ਾਰੀ ਕਰਦੇ ਨੇ, ਅੱਗ ਲਾਉਣੇ ਦੀ ਕਾਰਗੁਜ਼ਾਰੀ ਕਰਦੇ ਨੇ, ਮਾਚਿਸ ਤੇ ਜੋ ਚਿੱਤਰਕਾਰੀ ਕਰਦੇ ਨੇ। ਅੱਗ ਲਾਉਣੇ ਦੀ ਕਾਰਗੁਜ਼ਾਰੀ ਕਰਦੇ ਨੇ, ਮਾਚਿਸ ਤੇ ਜੋ ਚਿੱਤਰਕਾਰੀ ਕਰਦੇ ਨੇ। ਮੋਟੇ ਅੱਖਰਾਂ ਵਿੱਚ ਕੁਟੀਆ ਲਿਖਵਾਉਂਦੇ ਹਨ, ਮੋਟੇ ਅੱਖਰਾਂ ਵਿੱਚ ਕੁਟੀਆ ਲਿਖਵਾਉਂਦੇ ਹਨ, ਵੱਡੇ ਘਰ ਕਿੰਨੀ ਹੁਸ਼ਿਆਰੀ ਕਰਦੇ ਨੇ। ਮੋਟੇ ਅੱਖਰਾਂ ਵਿੱਚ ਕੁਟੀਆ ਲਿਖਵਾਉਂਦੇ ਹਨ, ਵੱਡੇ ਘਰ ਕਿੰਨੀ ਹੁਸ਼ਿਆਰੀ ਕਰਦੇ ਨੇ। ਆਪਣੇ ਹੀ ਜਿਨ੍ਹਾਂ ਦੇ ਹੁੰਦੇ ਪੈਰ ਨਹੀਂ, ਆਪਣੇ ਹੀ ਜਿਨ੍ਹਾਂ ਦੇ ਹੁੰਦੇ ਪੈਰ ਨਹੀਂ, ਦੂਜੇ ਦੇ ਸਿਰ ਦੀ ਅਸਵਾਰੀ ਕਰਦੇ ਨੇ। ਆਪਣੇ ਹੀ ਜਿਨ੍ਹਾਂ ਦੇ ਹੁੰਦੇ ਪੈਰ ਨਹੀਂ, ਦੂਜੇ ਦੇ ਸਿਰ ਦੀ ਅਸਵਾਰੀ ਕਰਦੇ ਨੇ। ਪੀ ਜਾ ਜੇਕਰ ਜ਼ਹਿਰ ਪਿਲਾਉਂਦੇ ਨੇ ਤੈਨੂੰ, ਪੀ ਜਾ ਜੇਕਰ ਜ਼ਹਿਰ ਪਿਲਾਉਂਦੇ ਨੇ ਤੈਨੂੰ, ਮਿੱਤਰ ਆਪਣੀ ਖਾਤਰਦਾਰੀ ਕਰਦੇ ਨੇ। ਮਿੱਤਰ ਆਪਣੀ ਖਾਤਰਦਾਰੀ ਕਰਦੇ ਨੇ। ਸਾਡੇ punjabi ਸ਼ਾਇਰਾਂ ਦਾ ਕੀ ਹਾਲ? ਇੱਕ ਦੂਜੇ ਦੀ ਪੱਗ ਉਤਾਰਨ ਲੱਗੇ ਹਨ, ਇੱਕ ਦੂਜੇ ਦੀ ਪੱਗ ਉਤਾਰਨ ਲੱਗੇ ਹਨ, ਕਰਨ ਦਿਓ, ਸ਼ਾਇਰ ਰੂਹਦਾਰੀ ਕਰਦੇ ਨੇ। ਕਰਨ ਦਿਓ, ਸ਼ਾਇਰ ਰੂਹਦਾਰੀ ਕਰਦੇ ਨੇ। ਤੂੰ ਜਿਨ੍ਹਾਂ ਨੂੰ ਘੁੱਗੂ ਕਾਂਟੇ ਕਹਿਣਾ ਏ, ਤੂੰ ਜਿਨ੍ਹਾਂ ਨੂੰ ਘੁੱਗੂ ਕਾਂਟੇ ਕਹਿਣਾ ਏ, ਇਹ ਤਾਂ ਬੱਚੇ ਮੀਨਾਕਾਰੀ ਕਰਦੇ ਨੇ। ਤੂੰ ਜਿਨ੍ਹਾਂ ਨੂੰ ਘੁੱਗੂ ਕਾਂਟੇ ਕਹਿਣਾ ਏ, ਇਹ ਤਾਂ ਬੱਚੇ ਮੀਨਾਕਾਰੀ ਕਰਦੇ ਨੇ। ਪੰਡਤ ਮੁੱਲਾ ਭਾਈ ਜੇਕਰ ਸੱਚ ਮੰਨੋ, ਪੰਡਤ ਮੁੱਲਾ ਭਾਈ ਜੇਕਰ ਸੱਚ ਮੰਨੋ, ਆਪੋ ਆਪਣੀ ਠੇਕੇਦਾਰੀ ਕਰਦੇ ਨੇ।
ਪੰਡਤ ਮੁੱਲਾ ਭਾਈ ਜੇਕਰ ਸੱਚ ਮੰਨੋ, ਆਪੋ ਆਪਣੀ ਠੇਕੇਦਾਰੀ ਕਰਦੇ ਨੇ। ਥੋੜ੍ਹਾ ਜਿਹਾ ਹੋਰ ਵੀ ਰੰਗ ਬਦਲ ਲੈਣਾ। ਪਿਆਰ 'ਚ ਜਿੱਦਾਂ ਲੇਖਾ ਜੋਖਾ ਕਰਦਾ ਏ, ਇਦਾਂ ਤਾਂ ਵੱਡੇ ਵਪਾਰੀ ਕਰਦੇ ਨੇ। ਇਦਾਂ ਤਾਂ ਵੱਡੇ ਵਪਾਰੀ ਕਰਦੇ ਨੇ। ਮੇਰੇ ਦਿਲ ਨੇ ਉਦਾਸੇ ਸੁਰ ਫੜੇ ਨੇ, ਮੇਰੇ ਦਿਲ ਨੇ ਉਦਾਸੇ ਸੁਰ ਫੜੇ ਨੇ, ਕਿਤੇ ਅੱਜ ਬਾਂਸ ਦੇ ਜੰਗਲ ਸੜੇ ਨੇ। ਬਾਂਸ ਤੋਂ ਬੰਸਰੀ ਬਣਦੀ ਏ। ਮੇਰੇ ਦਿਲ ਨੇ ਉਦਾਸੇ ਸੁਰ ਫੜੇ ਨੇ, ਕਿਤੇ ਅੱਜ ਬਾਂਸ ਦੇ ਜੰਗਲ ਸੜੇ ਨੇ। ਬੜਾ ਕੁਝ ਕਹਿ ਰਹੀ ਹੈ ਚੁੱਪ ਇਹਨਾਂ ਦੀ, ਬੜਾ ਕੁਝ ਕਹਿ ਰਹੀ ਹੈ ਚੁੱਪ ਇਹਨਾਂ ਦੀ, ਮੇਰੇ ਵਿਹੜੇ 'ਚ ਜੋ ਪੱਤੇ ਝੜੇ ਨੇ, ਮੇਰੇ ਵਿਹੜੇ 'ਚ ਜੋ ਪੱਤੇ ਝੜੇ ਨੇ। ਅਗਰ ਜਿੱਤੇ ਨਹੀਂ ਤਾਂ ਫਿਰ ਕੀ ਹੋਇਆ? ਅਗਰ ਜਿੱਤੇ ਨਹੀਂ ਤਾਂ ਫਿਰ ਕੀ ਹੋਇਆ? ਉਹ ਆਪਣੇ ਖਤਮ ਹੋਣੇ ਤੱਕ ਲੜੇ ਨੇ। ਅਗਰ ਜਿੱਤੇ ਨਹੀਂ ਤਾਂ ਫਿਰ ਕੀ ਹੋਇਆ? ਉਹ ਆਪਣੇ ਖਤਮ ਹੋਣੇ ਤੱਕ ਲੜੇ ਨੇ। ਕਲਾਕਾਰੀ ਨੇ ਕਿਸ ਦੀ ਚੰਦ ਸੂਰਜ, ਕਲਾਕਾਰੀ ਨੇ ਕਿਸ ਦੀ ਚੰਦ ਸੂਰਜ, ਇਹ ਕਿਸ ਨੇ ਅਰਸ਼ ਤੇ ਤਾਰੇ ਜੜੇ ਨੇ? ਇਹ ਕਿਸ ਨੇ ਅਰਸ਼ ਅਰਸ਼ ਤੇ ਤਾਰੇ ਜੜੇ ਨੇ? ਸਵੇਰੇ ਇਨਕਲਾਬੀ ਬਣ ਗਏ ਉਹ, ਸਵੇਰੇ ਇਨਕਲਾਬੀ ਬਣ ਗਏ ਉਹ, ਜਿਨ੍ਹਾਂ ਨੇ ਰਾਤ ਨੂੰ ਜੁਗਨੂ ਫੜੇ ਨੇ। ਸਵੇਰੇ ਇਨਕਲਾਬੀ ਬਣ ਗਏ ਉਹ, ਜਿਨ੍ਹਾਂ ਨੇ ਰਾਤ ਨੂੰ ਜੁਗਨੂ ਫੜੇ ਨੇ। ਸਿਆਸੀ ਦਲ ਨੇ ਜਿੰਨੇ ਦੇਸ਼ ਅੰਦਰ, ਸਿਆਸੀ ਦਲ ਨੇ ਜਿੰਨੇ ਦੇਸ਼ ਅੰਦਰ, ਗਜ਼ਲਕਾਰਾਂ ਦੇ ਉਸ ਤੋਂ ਵੱਧ ਧੜੇ ਨੇ। ਸਿਆਸੀ ਦਲ ਨੇ ਜਿੰਨੇ ਦੇਸ਼ ਅੰਦਰ, ਗਜ਼ਲਕਾਰਾਂ ਦੇ ਉਸ ਤੋਂ ਵੱਧ ਧੜੇ ਨੇ। ਹਲਕਾ ਫੁਲਕਾ। ਕਿਹਾ ਉਸ ਨੂੰ ਮੈਂ, ਤੂੰ ਲੱਖਾਂ ਚੋਂ ਇੱਕ ਏਂ। ਕਿਹਾ ਉਸ ਨੂੰ ਮੈਂ, ਤੂੰ ਲੱਖਾਂ ਚੋਂ ਇੱਕ ਏਂ। ਉਹ ਕਹਿੰਦਾ, ਜਾ ਤੇਰੇ ਵਰਗੇ ਬੜੇ ਨੇ। ਉਹ ਕਹਿੰਦਾ, ਜਾ ਤੇਰੇ ਵਰਗੇ ਬੜੇ ਨੇ।
ਅਸੀਂ ਪੁੱਛਾਂਗੇ ਜਦ ਵੀ ਵਕਤ ਆਇਆ, ਅਸੀਂ ਪੁੱਛਾਂਗੇ ਜਦ ਵੀ ਵਕਤ ਆਇਆ, ਸਾਡੇ ਆਲ੍ਹਣੇ ਕਿੱਦਾਂ ਸੜੇ ਨੇ। ਅਸੀਂ ਪੁੱਛਾਂਗੇ ਜਦ ਵੀ ਵਕਤ ਆਇਆ, ਸਾਡੇ ਆਲ੍ਹਣੇ ਕਿੱਦਾਂ ਸੜੇ ਨੇ। ਤੁਹਾਡੇ ਕੋਲ ਨੇ ਹਥਿਆਰ ਜੇਕਰ, ਸਾਡੇ ਕੋਲ ਲੋਹੇ ਦੇ ਕੜੇ ਨੇ। ਤੁਹਾਡੇ ਕੋਲ ਨੇ ਹਥਿਆਰ ਜੇਕਰ, ਸਾਡੇ ਕੋਲ ਲੋਹੇ ਦੇ ਕੜੇ ਨੇ। ਉਸੇ ਮਾਂਝੀ ਦੀ ਅਗਲੀ ਨਸਲ ਹਾਂ ਮੈਂ। ਮਾਂਝੀ ਕੌਣ ਸੀ? ਬਿਹਾਰ ਦੇ ਵਿੱਚ ਦਸ਼ਰਥ ਮਾਂਝੀ, ਜਿਹਦੀ ਘਰ ਵਾਲੀ, ਸੌਰੀ, ਮੈਂ ਅੱਧਾ ਮਿੰਟ ਲਾਉਂਗਾ, ਉਹਦੀ ਘਰ ਵਾਲੀ ਬਿਮਾਰ ਹੋ ਗਈ, ਸ਼ਹਿਰ ਲੈ ਜਾਣਾ ਸੀ, ਮੂਹਰੇ ਪਹਾੜ ਪੈਂਦੇ ਸੀ, ਘੁੰਮ ਘੁਮਾ ਕੇ ਉਹ ਲੈ ਕੇ ਗਿਆ ਤਾਂ ਵੀਹ ਪੱਚੀ ਤੀਹ ਕਿਲੋਮੀਟਰ ਦਾ ਹੇਰ ਫੇਰ ਪੈ ਗਿਆ, ਘਰ ਵਾਲੀ ਮਰ ਗਈ। ਉਹ ਪਹਾੜ ਨੂੰ ਸੰਬੋਧਨ ਹੋ ਕੇ ਕਹਿੰਦਾ, ਪਹਾੜਾ, ਮੇਰੀ ਘਰ ਵਾਲੀ ਤਾਂ ਜਾਂਦੀ ਲੱਗੀ, ਲੇਕਿਨ ਛੱਡਦਾ ਮੈਂ ਤੈਨੂੰ ਵੀ ਨਹੀਂ। ਉਹਨੇ ਉਹ ਪਹਾੜ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਕੱਲੇ ਨੇ। ਲੋਕ ਕਹਿੰਦੇ ਕਮਲਾ ਹੋ ਗਿਆ, ਪਾਗਲ ਹੋ ਗਿਆ ਇਹ, ਆਪਣੀਆਂ ਬੱਕਰੀਆਂ ਵੇਚ ਦਿੱਤੀਆਂ ਆਪਣੇ ਸੰਦਾਂ ਵਾਸਤੇ। ਕਈ ਸਾਲ ਲੱਗਿਆ ਰਿਹਾ, ਬਾਅਦ ਵਿੱਚ ਫਿਰ ਉਹਨੇ ਵਿੱਚ ਦੀ ਸੜਕ ਕੱਢ ਦਿੱਤੀ। ਫਿਰ ਗਾਹਾਂ ਉਹ ਡੈਥ ਹੋ ਗਈ ਉਹਦੀ, ਗੌਰਮੈਂਟ ਨੇ ਉਹ ਸੜਕ ਨੂੰ ਅਪਣਾ ਲਿਆ। ਹੁਣ ਜਿੱਥੋਂ ਉਹ ਸੜਕ ਸ਼ੁਰੂ ਹੁੰਦੀ ਪਹਾੜ ਵਿੱਚ ਦੀ, ਜਿਹੜਾ ਉਹ ਚੌਕ ਹੈਗਾ ਆ, ਉਹਦਾ ਨਾਂ ਹੈ ਦਸ਼ਰਥ ਮਾਂਝੀ ਚੌਕ। ਉਸ ਮਾਂਝੀ ਦੀ ਮੈਂ ਗੱਲ ਕਰਦਾ। ਉਸੇ ਮਾਂਝੀ ਦੀ ਅਗਲੀ ਨਸਲ ਹਾਂ ਮੈਂ, ਕਿ ਜਿਸ ਨੇ ਰਾਹ ਲਈ ਪਰਬਤ ਘੜੇ ਨੇ, ਕਿ ਜਿਸ ਨੇ ਰਾਹ ਲਈ ਪਰਬਤ ਘੜੇ ਨੇ, ਮੇਰੇ ਦਿਲ ਨੇ ਉਦਾਸੇ ਸੁਰ ਭਰੇ ਨੇ, ਕਿਤੇ ਅੱਜ ਬਾਂਸ ਦੇ ਜੰਗਲ ਸੜੇ ਨੇ। ਬਹੁਤ ਬਹੁਤ ਸ਼ੁਕਰੀਆ। ਮਾਫ਼ ਕਰਨਾ ਥੋੜ੍ਹਾ ਜਿਹਾ ਨਾ, ਮੈਂ ਮੇਰੀ ਬੇਬਾਕੀ ਕਈ ਵਾਰੀ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ, ਮਾਨਣ ਸਾਹਿਬ।
ਉਹਨਾਂ ਸਾਡੇ ਹਾਸੇ ਰੱਖੇ ਹੋਏ ਨੇ। ਮੈਂ ਕਿਹਾ ਅਸੀਂ ਖੰਜਰ ਦਾ ਇਸਤੇਮਾਲ ਕਰਦੇ ਆਂ, ਤੀਰ ਕਮਾਨ ਦਾ ਇਸਤੇਮਾਲ ਕਰਦੇ ਆਂ, ਜਿਹੜੇ ਸਾਡੇ punjabi ਦੇ ਸ਼ਬਦ ਆ, ਅਸੀਂ ਉਹਨਾਂ ਦਾ ਕਿਉਂ ਪ੍ਰਯੋਗ ਨਹੀਂ ਕਰਦੇ? ਉਹਨਾਂ ਸਾਡੇ ਹਾਸੇ ਰੱਖੇ ਹੋਏ ਨੇ, ਆਪਾਂ ਵੀ ਗੰਡਾਸੇ ਰੱਖੇ ਹੋਏ ਨੇ। ਉਹਨਾਂ ਸਾਡੇ ਹਾਸੇ ਰੱਖੇ ਹੋਏ ਨੇ, ਆਪਾਂ ਵੀ ਗੰਡਾਸੇ ਰੱਖੇ ਹੋਏ ਨੇ।
ਉਧਰ ਉਹਨਾਂ ਸੱਤ ਪੁਸ਼ਤਾਂ ਦਾ ਜੋੜ ਲਿਆ। ਸੱਤ ਕਿਆ, ਮੈਂ ਦਸੇ ਹੋ ਗਏ ਹੋਣੇ ਆ। ਜਿਹੜਾ ਫੜਿਆ ਆਪਣਾ ਡੀ ਆਈ ਜੀ। ਉਧਰ ਉਹਨਾਂ ਸੱਤ ਪੁਸ਼ਤਾਂ ਦਾ ਜੋੜ ਲਿਆ, ਇੱਧਰ ਖਾਲੀ ਕਾਸੇ ਰੱਖੇ ਹੋਏ ਨੇ, ਇੱਧਰ ਖਾਲੀ ਕਾਸੇ ਰੱਖੇ ਹੋਏ ਨੇ। ਦੁਸ਼ਮਣ ਨੇ ਇੱਕ ਹੱਥ ਵਿੱਚ ਖੰਜਰ ਸਾਂਭੀ ਹੈ, ਦੂਜੇ ਹੱਥ ਪਤਾਸੇ ਰੱਖੇ ਹੋਏ ਨੇ, ਦੂਜੇ ਹੱਥ ਪਤਾਸੇ ਰੱਖੇ ਹੋਏ ਨੇ। ਕਿੱਦਾਂ ਦੀ ਤਸਵੀਰ ਬਣਾਈ ਹੈ ਤੂੰ ਇਹ, ਕਿੱਦਾਂ ਦੀ ਤਸਵੀਰ ਬਣਾਈ ਹੈ ਤੂੰ ਇਹ, ਸਾਰੇ ਰੰਗ ਉਦਾਸੇ ਰੱਖੇ ਹੋਏ ਨੇ, ਸਾਰੇ ਰੰਗ ਉਦਾਸੇ ਰੱਖੇ ਹੋਏ ਨੇ। ਕੁੜੀਆਂ ਦੇ ਪਰਸਾਂ ਵਿੱਚ, ਸਾਡੀਆਂ ਕੁੜੀਆਂ ਬੈਠੀਆਂ ਇੱਥੇ, ਕੁੜੀਆਂ ਦੇ ਪਰਸਾਂ ਵਿੱਚ ਜਿੱਤ ਦੇ ਮੰਤਰ ਹਨ, ਕੁੜੀਆਂ ਦੇ ਪਰਸਾਂ ਵਿੱਚ ਜਿੱਤ ਦੇ ਮੰਤਰ ਹਨ, ਤੂੰ ਕਹਿੰਦਾ ਦੰਦਾਸੇ ਰੱਖੇ ਹੋਏ ਨੇ। ਕੁੜੀਆਂ ਦੇ ਪਰਸਾਂ ਵਿੱਚ ਜਿੱਤ ਦੇ ਮੰਤਰ ਹਨ, ਤੂੰ ਕਹਿੰਦਾ ਦੰਦਾਸੇ ਰੱਖੇ ਹੋਏ ਨੇ। ਮੰਦਰ ਦਾ ਦੁੱਧ ਪਹੁੰਚ ਰਿਹਾ ਹੈ ਨਾਲੇ ਵਿੱਚ, ਮੰਦਰ ਦਾ ਦੁੱਧ ਪਹੁੰਚ ਰਿਹਾ ਹੈ ਨਾਲੇ ਵਿੱਚ, ਇੱਧਰ ਬਾਲ ਪਿਆਸੇ ਰੱਖੇ ਹੋਏ ਨੇ। ਮੰਦਰ ਦਾ ਦੁੱਧ ਪਹੁੰਚ ਰਿਹਾ ਹੈ ਨਾਲੇ ਵਿੱਚ, ਇੱਧਰ ਬਾਲ ਪਿਆਸੇ ਰੱਖੇ ਹੋਏ ਨੇ। ਰਾਜ਼ ਤੇਰੇ ਮੈਂ ਯੋਗ ਸਮੇਂ ਤੇ ਖੋਲਾਂਗਾ, ਰਾਜ਼ ਤੇਰੇ ਮੈਂ ਯੋਗ ਸਮੇਂ ਤੇ ਖੋਲਾਂਗਾ, ਮੈਂ ਵੀ ਬਹੁਤ ਖੁਲਾਸੇ ਰੱਖੇ ਹੋਏ ਨੇ, ਮੈਂ ਵੀ ਬਹੁਤ ਖੁਲਾਸੇ ਰੱਖੇ ਹੋਏ ਨੇ। ਲੰਬੀ ਗਜ਼ਲ ਆ, ਉਹਨਾਂ ਸਾਡੇ ਹਾਸੇ ਰੱਖੇ ਹੋਏ ਨੇ, ਆਪਾਂ ਵੀ ਗੰਡਾਸੇ ਰੱਖੇ ਹੋਏ। ਸ਼ੁਕਰੀਆ ਜੀ।